ਤਸਵੀਰ 50 ਲੱਖ ਰੁਪਇਆ ਲਾਇਆ ਸੀ ਜੀ ਕਿ ਜ਼ਮੀਨ ਵਿੱਚ ਹੀ 1.5 ਗੱਲਾ ਤੇ ਘਰ ਜਿਹਨੇ ਕਰਕੇ ਪੈਸੇ ਦਿੱਤੇ ਆ ਅੱਗੇ ਪੱਲੇ ਦਾ ਕੁਝ ਨਹੀਂ ਰਹਿ ਗਿਆ ਜੀ ਹੁਣ ਕਹਿੰਦੇ ਸੁਣਿਆ ਵੀ ਕਰ ਵੀ ਜਿਹੜਾ ਗਹਿਣੇ ਰਿਹਾ ਹਾਂਜੀ ਹਾਂਜੀ ਆਣ ਕੋਟ ਵੀ ਰਜਿਸਟਰ ਹੋਂ ਪੈਂਦਾ ਹਾਂਜੀ ਰਜਿਸਟਰ ਵੀ ਪੈਂ ਫੜਿਆ ਜੀ ਤੇ ਜੋ ਮੱਝਾਂ ਨੇ ਚੀਆਂ ਕਰੋ ਉਹ ਤੁਹੀਂ ਬੇਜ਼ਰਗਾਂ ਵੱਲੋਂ ਸੰਭਾਲੀ ਪੈੜੀ ਇੱਕਦਾਂ ਵੇਚਣੀ ਪੈਗੀ ਇੱਕ ਨਾਮ ਖਲੇ ਪੱਤੇ ਵੇਚਣੀ ਪਈ ਮੈਨੂੰ ਸਾਸੀ ਦੇ ਟ੍ਰਾਇੰਗਲ ਵਿਜੇ ਦੇ ਕਿ ਲੈ ਗਏ ਸੀ ਮੈਨੂੰ ਮੈਂ ਵੀ ਕਦੇ ਸਿੱਧਾ ਤਾਂ ਨਹੀਂ ਜਾਦ ਰਹੀ ਲੈ ਕੇ ਜਾਣਾ ਕਹਿੰਦੇ ਤੈਨੂੰ ਪਰ ਆਦ ਵਿੱਚ ਮੈਨੂੰ ਗਾਂ ਜੰਗਲਾ ਚ ਲੈ ਕੇ ਗਏ ਨੇ ਗੱਲ ਕੋ ਜਾ ਰਹੀ ਹੋਈ ਸੀ ਪਰ ਬਾਅਦ ਵਿੱਚ ਮੈਨੂੰ ਉਹਨਾਂ ਨੇ ਜੰਗਲਾ ਚ ਲੈ ਕੇ ਗਏ ਆ ਨਦੀਆਂ ਘੁਆਰ ਕਰਾਈਆਂ ਵਾ ਤੇ ਗਾਂ ਅੱਗੇ ਬੜਾ ਟਪਾਤਾ ਸੀਗਾ ਤੈਨੂੰ ਕਹਿੰਦੇ ਵੀ ਅੱਗੇ ਤੁਹਾਨੂੰ ਫੇਰ ਭੇਜਾਂਗੇ ਪਹਿਲਾਂ ਤੁਹਾਨੂੰ ਹੋਰ ਪੈਸੇ ਦਿਓ ਫਿਰ ਜਿਹੜਾ ਸ ਆਪਾਂ ਘਰ ਚ ਖੜੇ ਆ ਇਹ ਘਰ ਸਾਡੇ ਇਥੇ ਪਿੰਡ ਦੇ ਵਿਅਕਤੀ ਕੋਲੇ ਗਹਿਣੇ ਰੱਖ ਕੇ ਇਸ ਪਰਿਵਾਰ ਨੇ 5-6 ਲੱਖ ਦਾ ਹੋਰ ਅਰੇਂਜਮੈਂਟ ਕਰਕੇ ਪਿੱਛੇ ਪੈਸੇ ਜਿਹੜੇ ਏਜੰਟ ਨੂੰ ਪਾਏ ਫਿਰ ਉਹਨਾਂ ਨੇ ਇਹਨੂੰ ਬਾਰਡਰ ਟਪਾਇਆ ਪਿਛਲੀ 27 ਜਨਵਰੀ ਨੂੰ ਬਾਰਡਰ ਟਪਾਉਣ ਤੋਂ ਬਾਅਦ ਇਹਨੂੰ ਬੱਚੇ ਨੂੰ ਉੱਥੇ ਹੀ ਨਾਲ ਹੀ ਪੁਲਿਸ ਨੇ ਫੜ ਲਿਆ ਡੇਢ ਕਿੱਲਾ ਜ਼ਮੀਨ ਸੀ ਸਿਰਫ ਡੇਢ ਕਿੱਲਾ ਜ਼ਮੀਨ ਵੇਚੀ ਵੀ ਅੱਧੇ ਰੇਟ ਤੇ ਕਿਉਂਕਿ ਏਜੰਟ ਨੇ ਪੈਸੇ ਮੰਗ ਲਏ ਕਿ ਇੰਨੇ ਪੈਸੇ ਹੁਣੇ ਰੱਖੋ ਤੇ ਤੁਹਾਡਾ ਮੁੰਡਾ ਚੜਾਉਣੇ ਆ ਪਰਿਵਾਰ ਵੱਡਾ ਤਿੰਨ ਮੁੰਡੇ ਆ ਦੋ ਬੇਟੀਆਂ ਪੰਜਾਬ ਦੇ ਬਹੁਤ ਸਾਰੇ ਨੌਜਵਾਨਾਂ ਨੇ ਅਮਰੀਕਾ ਜਾਣ ਦਾ ਸੁਪਨਾ ਦੇਖਿਆ ਘਰ-ਬਾਰ ਵੇਚ ਕੇ ਜ਼ਮੀਨਾਂ ਵੇਚ ਕੇ ਘਰ ਗਹਿਣੇ ਰੱਖ ਕੇ ਜਾਂ ਹੋਰ ਤਰੀਕੇ ਨਾਲ ਪੈਸਿਆਂ ਦਾ ਇੰਤਜ਼ਾਮ ਕਰਕੇ ਇਹ ਨੌਜਵਾਨ ਅਮਰੀਕਾ ਡੌਂਕੀ ਲਾ ਕੇ ਪਹੁੰਚਦਾ ਗਏ ਲੇਕਿਨ ਹੁਣ ਲਗਾਤਾਰ ਇਹਨਾਂ ਨੂੰ ਖਾਲੀ ਹੱਥ ਡਿਪੋਰਟ ਕੀਤਾ ਜਾ ਰਿਹਾ ਹੈ 45-45 ਲੱਖ 50-50 ਲੱਖ ਰੁਪਏ ਖਰਚਣ ਤੋਂ ਬਾਅਦ ਵੀ ਇਹ ਨੌਜਵਾਨ ਨੇ ਜਿਹੜੇ ਉਹ ਖਾਲੀ ਹੱਥ ਆਪਣੇ ਕਰਾਂ ਨੂੰ ਪਰਤ ਆਏ ਨੇ ਅਤੇ ਹੋਰ ਬਹੁਤ ਸਾਰੇ ਨੌਜਵਾਨ ਇਸ ਕਤਾਰ ਵਿੱਚ ਨੇ ਤਾਂ ਮੋਗਾ ਜ਼ਿਲ੍ਹੇ ਦੇ ਨਾਲ ਸੰਬੰਧ ਰੱਖਣ ਵਾਲੇ ਜਸਵਿੰਦਰ ਸਿੰਘ ਦੇ ਵੱਲੋਂ ਹੱਡ ਬੀਤੀ ਸੁਣਾਈ ਗਈ ਹੈ ਧਰਮਕੋਟ ਦੇ ਪਿੰਡ ਪੰਡੋਰੀ ਰਾਈਆਂ ਦੇ ਜਸਵਿੰਦਰ ਸਿੰਘ ਨੇ ਦੱਸਿਆ ਕਿ ਉਹ ਚੰਗੇ ਭਵਿੱਖ ਖਾਤਰ ਅਮਰੀਕਾ ਗਿਆ ਸੀ 45 ਲੱਖ ਵੀ ਲਾਇਆ ਲੇਕਿਨ ਅਫਸੋਸ ਕੀ ਹੁਣ ਉਹਨਾਂ ਨੂੰ ਖਾਲੀ ਹੱਥ ਵਾਪਸ ਪਰਤਣਾ ਪਿਆਏ ਤਾਂ ਰਿਪੋਰਟ ਕੀਤੇ ਗਏ ਨੌਜਵਾਨ ਨੇ ਉਥੋਂ ਜੰਗਲ ਪਾਰ ਕਰਨ ਦਾ ਹਾਲ ਵੀ ਸੁਣਾਇਆ ਹੈ ਅਤੇ ਦੱਸਿਆ ਹੈ ਕਿ ਕਿਸ ਪ੍ਰਕਾਰ ਉਹਨਾਂ ਨੂੰ ਡਿਟੇਨਸ਼ਨ ਸੈਂਟਰ ਦੇ ਵਿੱਚ ਰੱਖਿਆ ਗਿਆ ਜਿੱਥੇ ਲੰਮਾ ਸਮਾਂ ਉਹਨਾਂ ਦੇ ਵੱਲੋਂ ਮੁਸ਼ਕਲ ਹਾਲਾਤਾਂ ਦਾ ਸਾਹਮਣਾ ਕਰਦਿਆਂ ਤੋਂ ਵੀ ਪੈਸੇ ਨੇ ਜਿਹੜੇ ਉਹ ਉਧਾਰ ਫੜੇ ਗਏ ਸੀ ਲੇਕਿਨ ਨਾ ਤਾਂ ਅਮਰੀਕਾ ਜਾਣ ਦਾ ਸੁਪਨਾ ਪੂਰਾ ਹੋਇਆ ਉੱਪਰੋਂ ਕਰਜ਼ੇ ਦੀ ਵੱਡੀ ਪੰਡ ਵੀ ਇਸ ਪਰਿਵਾਰ ਦੇ ਉੱਤੇ ਚੜ ਗਈ ਹੈ ਤਾਂ ਨੌਜਵਾਨ ਨੂੰ ਮਿਲਣ ਦੇ ਲਈ ਇਲਾਕੇ ਦੇ ਵਿਧਾਇਕ ਨੇ ਜਿਹੜੇ ਉਹ ਵੀ ਪਹੁੰਚੇ ਨੇ ਤਾਂ ਕੀ ਕੁਝ ਕਹਿਣਾ ਏ ਅਮਰੀਕਾ ਤੋਂ ਵਾਪਸ ਪਰਤੇ ਨੌਜਵਾਨ ਉਸ ਦੇ ਪਰਿਵਾਰ ਅਤੇ ਇਲਾਕੇ ਦੇ ਵਿਧਾਇਕ ਦਾ ਆਓ ਦੇਖਦੇ ਹਾਂ। ਨੀਲਾਈਆਂ ਰਹਿਣ ਵਾਲਾ ਮਰਕਲੇ ਸਿੰਘ ਜੀ ਕਿੰਨੇ ਦਿਨ ਪਿੱਛੋਂ ਗਿਆ ਸੀ ਬੇਟਾ ਜੀ? ਬੇਟਾ ਚਲਾ ਗਿਆ ਸੀ ਮੇਰੇ ਅੰਨੀ। ਕਿੰਨੇ ਕਿਲੋ ਮਜਾ ਲਈ ਜੀ ਯਾਰ। ਕੀ ਗੱਲਬਾਤ ਕੀ ਹੋਈ ਸੀਗੀ? ਗੱਲਬਾਤ ਇਹ ਹੋਈ ਸੀ ਵੀ ਤੁਹਾਨੂੰ ਇੱਧਰ ਚਲਾ ਨਹੀਂ ਲੱਕੇ ਜਾਵਾਂਗੇ। ਤੇ ਕੈਂਪ ਤੋਂ ਅਸੀਂ ਹਮਕਮੀ ਜਾਵਾਂਗੇ। ਕਿੱਥੇ ਗਿਆ ਕਿੱਥੇ ਗਿਆ ਜੀ ਜੂ ਗਿਆ ਆਪਣਾ ਅਮਰੀਕਾ ਗਿਆ ਜੀ ਕਿੰਨੇ ਪੈਸੇ ਲਾਏ ਸੀਗੇ ਕੀ ਕੀ ਵੇਚਿਆ ਸਾਰੀ 40 ਲੱਖ ਰੁਪਇਆ ਲਾਇਆ ਸੀ ਜੀ ਤੇ ਜ਼ਮੀਨ ਵਿੱਚ ਸੀ ਡੇਢ ਕਲਾ ਤੇ ਘਰ ਵੀ ਗਾਣੇ ਕਰਕੇ ਪੈਸੇ ਦਿੱਤੇ ਆ ਫਰ ਦੇ ਪੱਲੇ ਦਾ ਕੁਝ ਵੀ ਰਹਿ ਗਿਆ ਜੀ ਹੁਣ ਕਹਿੰਦੇ ਸੁਣਿਆ ਵੀ ਘਰ ਵੀ ਜਿਹੜਾ ਗਹਿਣੇ ਰੱਖਿਆ ਹੋਇਆ ਹਾਂਜੀ ਹਾਂਜੀ ਆਣ ਗਵਣ ਵੀ ਜਿਹੜੇ ਸਤਾਰਾ ਪੈਸੇ ਹਾਂਜੀ ਸਤਾਰਾ ਵੀ ਪੈਸੇ ਫੜਿਆ ਜੀ ਤੇ ਦੋ ਮੱਜਾਂ ਵੇਚੀਆਂ ਕਰੋ ਉਹ ਪਈ ਬਜ਼ੁਰਗਾਂ ਵੱਲੋਂ ਸੰਭਾਲੀ ਪੈੜੀ ਇੱਕ ਘਰ ਵੇਚਣੀ ਪੈਗੀ ਇੱਕ ਨੌਖੜੇ ਪਟੇ ਵੇਚਣੀ ਪਈ ਮੈਨੂੰ ਸਸਰੀਏ ਘਰ ਦੇ ਹਾਲਾਤ ਕਿਦਾਂ ਦੇ ਆ ਘਰ ਦੇ ਹਾਲਾਤ ਮੇਰੇ ਮਾਡੇ ਦੀ ਫੈਮਿਲੀ ਸਾਡੀ ਮੇਰੀ ਸਾਹਮਣ ਵਾਲੀ ਆ ਮੇ ਲੜਕੀਆਂ ਮੇਔਲੜੀਆਂ ਲੜਕੇ ਜੇ ਮੰਨ ਵਾਲੇ ਆ ਇਹੋ ਲੱਗੇ ਕੋਈ ਲੜੀ ਵਾਲਾ ਕਿੰਨੇ ਬੱਚੇ ਕਿੰਨੇ ਆ ਪੰਜ ਬੱਚੇ ਜੀ ਦੋ ਗੁੱਡੀਆਂ ਨੇ ਤੇ ਤਿੰਨ ਕੱਕੇ ਆ ਗੁੱਡੀਆਂ ਵਈ ਨਹੀਂ ਕੋਈ ਮੈਂਬਰ ਨਹੀਂ ਵਾਇਆ ਘਰ ਦਾ ਕੀ ਕਹਿੰਦਾ ਜਸਮਿੰਦਰ ਤੁਹਾਨੂੰ ਆ ਕੇ ਕਿਸ ਤਰ੍ਹਾਂ ਦੇ ਹਾਲਾਤ ਸੀ ਉੱਥੇ ਸਿੰਦਰ ਦੇ ਬਹੁਤ ਹਾਲ ਨਹੀਂ ਮੰਡੀ ਰਸੇ ਉੱਥੇ ਜਾਲਦਾ ਕਹਿੰਦੇ ਰੋਟੀਾਂ ਜੀ ਕੋਲ ਕੋਈ ਕਰਕੇ ਨਹੀਂ ਖਾਣ ਨੂੰ ਤੇ ਨਾਗ ਸੌਣ ਬੈਨ ਨੂੰ ਢੀਲਾ ਕਪੜਾ ਹੈਗਾ ਕੀ ਸਰਟ ਦੇ ਲੋਰ ਪਾਈ ਸੀ ਵੀ ਸਰਟ ਉਹ ਲੰਗੇ ਰਹੇ ਆ ਕੀ ਅਪੀਲ ਕਰੋਗੇ ਸਰਕਾਰਾਂ ਨੂੰ ਅਸੀਂ ਅਪੀਲ ਹੀ ਕਰਦੇ ਆ ਸਾਨੂੰ ਜੰਟ ਤੁਹਾਡੇ ਪੈਸੇ ਦਵਾਏ ਜਾਣ ਕੋਈ ਜੰਟ ਦਾ ਗੱਲ ਉਹ ਹੀ ਤਾਂ ਲਾ ਕੇ ਜੀ ਨਹੀਂ ਜੰਟ ਸਾਨੂੰ ਕੋਈ ਕੋਈ ਰਾਹ ਨਹੀਂ ਦੱਸਦਾ ਵੀ ਦੋਸਾਂ ਖਾਡੋ ਫੇਰ ਕਲਾਂ ਗੱਲ ਟੰਡਣ ਖਾਡੋ ਫੇਰ ਕਲਾਂ ਗੱਲ ਮੈਂ ਕਹਿੰਦੀ ਦਿੱਲੀ ਆ ਕਦੇ ਕਹਿੰਦਾ ਚੱਲੀ ਗਾਲਾ ਤੇ ਗਿਆ ਇੱਥੇ ਗੱਡੀ ਖਰੀਦਣ ਲਈ ਕੋਈ ਬਾਪੂ ਜੀ ਕਿੱਥੋਂ ਦਾ ਏਜੰਟ ਆ ਕੀ ਨਾਂ ਨੂੰ ਉਹਦਾ ਕੋਈ ਪਤਾ ਟੋਟੇ ਵਾਲਾ ਪਿੰਡ ਹੈ ਜੀ ਸੁਖਗੱਲ ਦਾ ਨਾਂ ਹੈ ਇਹ ਕਿੱਥੇ ਦੀ ਇਮੀਗ੍ਰੇਸ਼ਨ ਫਾਰਮ ਕਿੱਥੇ ਹੈ ਇਹਨਾਂ ਲੜੀ ਤੋਂ ਲੈ ਦਫ਼ਤਰ ਦੇ ਉੱਪਰਲੇ ਪਹਿਲਾ ਸੰਗੋਲ ਇਹ ਪਤਾ ਲੱਗਿਆ ਕਿਸਾਨ ਜੱਥੇਬੰਦੀ ਦਾ ਜ਼ਿਲ੍ਹਾ ਪ੍ਰਧਾਨ ਵੀ ਹੈ ਹਾਂਜੀ ਹਾਂਜੀ ਇਹ ਵੀ ਪਤਾ ਲੱਗਾਈ ਬਬੇ ਲੱਗਦਾ ਕਿ ਸਰਕਾਰ ਨੂੰ ਸਖਤਾਈ ਅਪਣਾਉਣੀ ਚਾਹੀਦੀ ਹੈ ਜੀ ਹਾਂਜੀ ਬਣਾਉਣੀ ਚਾਹੀਦੀ ਹੈ ਜੀ ਬੱਚੇ ਗਰੀਬ ਲੋਕਾਂ ਦੇ ਬਲੇ ਗਏ ਨੇ ਮੜ ਕੇ ਆਏ ਨੇ ਬੜਾ ਮੰਦਾ ਹਾਲ ਹੋਇਆ ਲੋਕਾਂ ਦਾ ਸਰਕਾਰ ਕੁਝ ਕਰੇ ਸਾਰਾ ਕੁਝ ਹੁੰਦਾ ਜੀ ਮਪੋ ਅੱਜ ਜ਼ਮੀਨ ਵੀ ਨਹੀਂ ਰਹੀ ਘਰ ਵੀ ਨਹੀਂ ਰਹੀ ਨਹੀਂ ਰਹੀ ਅੱਜ ਹੁਣ ਸਾਡੇ ਕੋਲ ਤਾਂ ਜੇ ਕਾਦੇ ਪੈਸੇ ਲਵਾਗੇ ਘਰ ਚ ਬਵਾਗੇ ਮੜ ਕੇ ਕੋਈ ਬਣਾਵਾਗੇ ਆ ਵੀ ਮੈਂ ਪਹਿ ਮੰਗਲੇ ਮੰਗਲੇ ਮੜ ਕੇ ਅੱਜ ਐਮਐਲਏ ਸਾਹਿਬ ਪਹੁੰਚੇ ਹਾਂ ਮੈਂ ਹੌਸਲਾ ਦਿੰਦਾ ਤੁਹਾਨੂੰ ਅਮਰ ਆਣ ਕਿ ਹੌਸਲਾ ਵਾ ਲਹਨ ਦਿੰਦਾ ਵੀ ਅਸੀਂ ਕੋਈ ਕਾਰਵਾਈ ਕਰਕੇ ਤੁਹਾਡੇ ਨਾਲ ਕੋਈ ਸਾਥ ਨਿਵਾਵਾਂਗੇ ਤੁਹਾਨੂੰ ਬਾਬੂ ਸਾਰਾ ਪਰਿਵਾਰ ਭਾਵਕ ਹੋ ਗਿਆ ਹਾਂ ਜੀ ਤੁਸੀਂ ਵੀ ਭਾਵਕ ਹੋ ਗਏ ਹਾਂ ਹਾਂਜੀ ਹਾਂਜੀ ਤੇ ਜਦੋਂ ਗੱਲ ਕਰਦੇ ਆ ਵੀ ਕਿਰਾਇਆ ਵੀ ਕੱਖ ਨਹੀਂ ਜਾਕ ਵੀ ਨਹੀਂ ਸੈੱਟ ਹਾਂਜੀ ਹਾਂਜੀ ਆ ਵੀ ਇਹ ਸੋਚਿਆ ਸੀ ਵੀ ਚਲੋ ਵੀ ਇੱਕ ਬੱਚਾ ਇਕ ਚਲਾ ਜੇ ਮੇਰਾ ਜਦੋਂ ਸਾਜੀ ਫੈਮਿਲੀ ਖੰਭੀ ਸੁਮ ਜਾਈਗੀ ਚਲੋ ਰੋਟੀ ਖਾਂ ਡੁੱਗੀ ਹੋ ਜਾਣਗੇ ਪਰ ਉਹ ਗੱਲ ਨਹੀਂ ਬਣੇਗੀ ਮੇਰੇ ਭਾਈ ਨੇ ਲੁ냔ੇ ਫੇ ਅਮਿਤ ਸੋਹਿੰਦਰ ਸਿੰਘ ਆ ਪਿੰਡ ਪੰਡੋਰੀ ਰਈਆਂ ਤੇ ਜ਼ਿਲ੍ਹਾ ਮੋਗਾ ਤਹਿਸੀਲ ਧਰਮਗੋਟ ਆ ਕੱਲ ਤੁਸੀਂ ਵਾਪਸ ਆਏ ਹੋ ਅਮਰੀਕਾ ਰਿਪੋਰਟ ਹੋ ਕੇ ਕਿਵੇਂ ਗਏ ਸੀ ਕਦੋਂ ਗਏ ਸੀ ਸਾਰੀ ਜਾਣਕਾਰੀ ਦਿਓ ਮੈਂ 24 ਦਸੰਬਰ 2024 ਨੂੰ ਘਰ ਉਤਰਿਆ ਸੀ ਆ ਤੇ 27 ਜਨਵਰੀ ਨੂੰ ਬਾਰਡਰ ਕ੍ਰੋਸ ਕਰ ਲਿਆ ਸੀ ਆ ਤੇ ਜਾਣਾ ਸ਼ੈਗਨ ਵਿਜੀਤੇ ਕਿ ਲੈ ਗਏ ਸੀ ਮੈਨੂੰ ਤੇ ਅਮਰੀਕਾ ਜਿੱਥੇ ਉਤਾਰਨਾ ਸੀ ਜਾਜਰਾ ਨੂੰ ਲੈ ਕੇ ਜਾਣਾ ਚਾਹੁੰਦਾ ਜੀ ਤੈਨੂੰ ਪਰ ਰਾਤ ਦੇ ਵਿੱਚ ਮੈਨੂੰ ਗਾ ਜੰਗਲਾ ਚ ਲੈ ਕੇ ਗਏ ਨੇ ਗੱਲ ਉਪਰ ਜਾਏ ਰਹੀ ਹੋਈ ਸੀ ਪਰ ਬਾਅਦ ਵਿੱਚ ਮੈਨੂੰ ਉਹਨਾਂ ਨੇ ਜੰਗਲਾ ਚ ਲੈ ਕੇ ਗਏ ਆ ਨਦੀਆਂ ਪਾਰ ਕਰਾਈਆਂ ਵਾ ਤੇ ਗਾਂ ਅੱਗੇ ਬੜਾ ਟਪਾਤਾ ਸੀਗਾ ਜਸਵੰਦਰ ਕਿੰਨੀ ਤਰੀਕ ਨੂੰ ਪਹੁੰਚੇ ਸੀ ਉੱਥੇ ਉਹ ਤੇ ਮੈਂ 27 ਜਨਵਰੀ ਨੂੰ ਪਹੁੰਚ ਗਿਆ ਸੀਗਾ ਤੇ ਉਸ ਤੋਂ ਬਾਅਦ ਤੇ ਸਾਰੇ ਇੱਕ ਇੱਕ ਦਿਨ ਦੱਸੋ ਕਿਸ ਤਰ੍ਹਾਂ ਕੱਟੇ ਉੱਥੇ 27 ਜਨਵਰੀ ਨੂੰ ਉਸ ਤੋਂ ਬਾਅਦ ਕਿੱਥੇ ਗਏ ਕਿੱਥੇ ਕਿਵੇਂ ਉੱਥੇ ਸਾਨੂੰ ਅਮਰੀਕਾ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਵਾ ਉਦੋਂ ਬਾਅਦ ਸਾਨੂੰ ਕੈਂਪ ਵਿੱਚ ਲੈ ਗਏ ਤੇ ਸਾਡੇ ਨਾਮ ਫੋਟੋ ਸਟੇਟ ਇਹ ਫੋਟੋ ਮਾੜਾ ਸਭ ਕੁਝ ਹੋਇਆ ਵਾ ਤੇ ਉਦੋਂ ਬਾਅਦ ਸਾਡੇ ਸਾਰੇ ਕੱਪੜੇ ਲਵਾਤੇ ਉਹਨਾਂ ਨੇ ਵੀ ਜਾਨੀ ਕਿ ਲੋਰ ਤੇ ਟੀ-ਸ਼ਰਟ ਚ ਹੀ ਰੱਖਿਆ ਸਿਰ ਵੀ ਨੰਗੇ ਸੀ ਇਹ ਜਿਹੜੇ ਕਮਰੇ ਚ ਸਾਨੂੰ ਰੱਖਦੇ ਸੀ ਉਸ ਕਮਰੇ ਚ 30 35 ਪਿੰਦੀ ਜਾਣੇ ਹੁੰਦੇ ਸੀਗੇ ਤੇ ਉਤੋਂ ਉਪਰ ਠੰਡੀ ਹਵਾ ਛੱਡੀ ਹੁੰਦੀ ਸੀ ਵੀ ਜਾਨੀ ਕਿ ਠੰਡ ਚ ਹੀ ਰਹਿਿਆ ਸੀ ਉਹਨੇ ਦਿਨਾਂ ਥੜਾ ਦਿਨ ਰਹਿ ਆ ਮੇ ਉਥੇ ਠੰਡ ਚ ਹੀ ਰਹਿ ਆ ਮੈਂ ਠੰਡ ਚ ਹੀ ਰਹਿੰਦੇ ਸੀ ਸਾਰੇ ਇਹ ਠੰਡ ਚ ਪੂਰਾ ਟਾਰਚਰ ਕਰਦੇ ਸੀ ਮੈਂਟਰੀ ਟਾਰਚਰ ਖਾਣ ਪੀਣ ਨੂੰ ਕਿਧੋਂ ਦੇ ਖਾਣ ਪੀਣ ਨੂੰ ਕਰਕੇ ਵਗੈਰਾ ਲੈ ਜੀ ਮਾ ਟਾਈਮ ਪਾਸ ਹੀ ਹੁੰਦਾ ਸੀ ਰੋਟੀ ਨਾ ਰੋਟੀ ਰੱਟੀ ਹੈ ਨਹੀਂ ਸੀ ਕੁਝ ਵੀ ਉੱਥੇ ਤੇ ਜਦੋਂ ਅਧਰ ਇੱਥੋਂ ਜਦੋਂ ਗਏ ਸੀਗੇ ਤੇ ਫਿਰ ਰਾਹ ਚ ਕਿਹੜੇ-ਕਿਹੜੇ ਮੁਲਕ ਤੋਂ ਜਾ ਕੇ ਕਿਹੜਾ ਵੀਜ਼ਾ ਦਿੱਤਾ ਸੀ ਮੈਨੂੰ ਸ਼ੈਨਗਨ ਵੀਜ਼ਾ ਸੀ ਮੇਰੇ ਕੋਲ ਇੱਥੋਂ ਮੈਂ ਗਿਆ ਪ੍ਰਾਗ ਯੂਰਪ ਦੀ ਕੰਟਰੀ ਉਸ ਤੋਂ ਬਾਅਦ ਸਪੇਨ ਸਪੇਨ ਤੋਂ ਬਾਅਦ ਹੁੰਦਣਾ ਮੈਨੂੰ ਹੋਰ ਪਾਸੇ ਲੈ ਗਏ ਸਿਲਵਾਡੋਰ ਵਗੈਰਾ ਤੇ ਅਧਰ ਥੱਲੇ ਵਾਲੀ ਜੰਗਲਾ ਜੰਗਲਾ ਛਿੱਦੀ ਕਮਾ ਕੇ ਤੇ ਲੈ ਕੇ ਗਏ ਮੈਨੂੰ ਮੈਕਸੀਕੋ ਦੇ ਫਿਰ ਉਹਨੇ ਬਾਰਡ ਟਵਾਦਾ ਗੱਲ ਉੱਪਰ ਦੀ ਹੋਈ ਸੀਗੀ ਜੱਜ ਜਿਹੜੇ ਤੁਹਾਨੂੰ ਲੈ ਕੇ ਜਾਣਾ ਵਾ ਪਰ ਉਹ ਬਾਅਦ ਵਿੱਚ ਰਸਤੇ ਚੰਦੇ ਨੇ ਮੈਨੂੰ ਫਿਰ ਥੱਲੇ ਦੀ ਲੈ ਕੇ ਗਏ ਨੇ ਜਿਸ ਵੇਲੇ ਤਾਂ ਜੈਂਟਣਾ ਹੋਈ ਕੱਲ ਕੋਈ ਗੱਲ ਥੋੜੀ ਆ ਕਿ ਜੈਂਟਾ ਪੂਣੀ ਜਾ ਕਰਿਆ ਸਾਡਾ ਜਿਸ ਵੇਲੇ ਤਾਂ ਕਿੰਨੇ ਪੈਸੇ ਲੱਗੇ ਬਾਪੂ ਉਹਨਾਂ ਦਾ ਪਰਿਵਾਰ ਦਾ ਕਿੰਨਾ ਫਸਾ ਖਰਚਾ ਗਿਆ ਕੀ ਕੀ ਵੇਚ ਕੇ ਜਿਹੜਾ ਪੂਰਾ ਵੀ ਪਹਿਲੇ ਵੀ ਆਪਾਂ ਵੇਚ ਦੀ ਡੇਢ ਕਿਲਾ ਗਈ ਸੀ ਤੇ ਘਰ ਵੀ ਵੇਚ ਦਿੱਤਾ ਵਾ ਤੇ ਡੰਗਰੇ ਇੱਕ ਦੋ ਵੇਚ ਕੇ ਤੇ ਰਿਸ਼ਤਿਆਂ ਦੇ ਪੈਸੇ ਫੜੇ ਆਪਾਂ ਤੇ ਪੂਰੇ ਕੀਤੇ ਸਾਰੇ ਟੋਟਲ 44 15 ਲੱਖ ਰੁਪਈਆ ਸੁਣਿਆ ਛੋਟਾ ਜਿਹਾ ਘਰ ਆ ਵੀ ਕਹਨੇ ਰੱਖਿਆ ਹਾਂਜੀ ਐਂਡੀ ਕਹਨੇ ਰੱਖਿਆ ਵਲਾ ਘਰ ਆਪਣਾ ਇਸੰਦਰ ਕੀ ਲੱਗਦਾ ਕਿਉਂ ਇਸ ਤਰ੍ਹਾਂ ਦੀ ਜਿਹੜੀ ਹੈ ਨੌਜਵਾਨ ਜਿਹੜੇ ਬਾਹਰ ਜਾ ਰਹੇ ਨੇ ਕੀ ਵਜਾ ਮੰਨ ਸਕਦੇ ਵਜਾ ਇਹ ਵਿਰਤੀ ਚੱਲੋ ਆਪਾਂ ਨੂੰ ਜਾਣੇ ਚਲੋ ਬਾਹਰ ਜਾਣੇ ਚਲੋ ਘਰ ਦਾ ਕੁਝ ਬੰਦੂਗਾ ਨਾ ਥਰੂ ਘਰ ਬਣਾ ਲੈਣੇ ਚਾਰ ਪੈਸੇ ਕਮਾ ਲਾਂਗੇ ਇਸ ਵਾਸਤੇ ਜਾਈਦਾ ਵਾ ਪਰ ਅੱਗੋਂ ਸਰਕਾਰਾਂ ਤੱਕਾ ਕਰ ਰਹੀਆਂ ਨੇ ਸ਼ਰੀਆਮ ਸਰਨ ਨਾਲ ਤੇ ਉੱਥੇ ਜਿਹੜੇ ਹੈਗੇ ਗੋਰਚ ਗਰੀਆਂ ਕਰਦੇ ਨੇ ਕਤਲ ਕਰਵਾਉਂਦੇ ਨੇ ਪੈਰ ਚਲਾਉਂਦੇ ਨੇ ਉਹਨਾਂ ਨੂੰ ਕੁਛ ਕਹਿੰਦੇ ਨਹੀਂ ਸ਼ਰੀਫ ਲੋਕਾਂ ਨੇ ਜਿਹੜੇ ਕੰਮ ਕਰਨ ਜਾਂਦੇ ਨੇ ਉਹਨਾਂ ਨੂੰ ਡਿਪੋਰਟ ਕਰਦੇ ਇਹ ਜਸਵੰਦਰ ਲੈ ਕੇ ਕਿਹ ਸਾਲ ਤੇ ਚਾਏਗਾ ਲੈ ਕੇ ਬਹੁਤ ਬੁਰੀ ਹਾਲਤ ਤੇ ਚਾਏ 3 ਦਿਨ ਜਾਂ ਚੱਲਿਆ ਵਾ 3 ਦਿਨਾਂ ਬਾਅਦ ਪਹੁੰਚੇ ਹੱਥ ਗੜੀਆਂ ਲੱਗੀਆਂ ਪੈਰਾਂ ਨੂੰ ਵੀ ਹੱਥਾਂ ਨੂੰ ਵੀ ਹੱਥ ਵੱਜਣ ਕਿ ਐ ਬਨੇ ਸੀ ਐਂ ਖੋਲਦੇ ਸੀ ਬਸ ਦੂਤਾਨਾ ਥੱਲੇ ਬਹੁਤ ਔਖੇ ਹੱਥ ਪੈਰ ਸੁੱਝ ਗਏ ਸੀ ਸਾਡੇ ਇਸ ਮਦਰ ਕੀ ਸੁਪਨੇ ਲੈ ਕੇ ਚੁਕ ਰਹੇ ਸੀਗੇ ਸੁਪਨੇ ਵਰਤੀ ਬਹੁਤ ਸੀ ਸੁਪਨੇ ਸਾਰੇ ਇਹ ਜਿਹੇ ਲੋ ਸੁਪਨੇ ਸਾ ਘਾਰ ਹੋਣਗੇ ਆਪਣੇ ਚਲਣਾ ਪਰ ਕਿਸਮਤ ਨੂੰ ਕੁਝ ਹੋਰ ਬਣ ਜੂਰ ਸੀ ਵੀ ਸਾਨੂੰ ਰਿਪੋਰਟ ਕਰ ਦਿੱਤਾ ਉਹਨਾਂ ਨੇ ਪੈਣਾ ਵੀ ਪੈਣਾ ਦੇ ਜਿਹੜੀਆਂ ਵਿਆਹੀਆਂ ਨਿਕੀਆਂ ਉਹਨਾਂ ਦੇ ਵੀ ਸੁਪਨੇ ਹੋਣੇ ਵੀ ਵਿਆਹ ਹਾਂਜੀ ਹਾਂਜੀ ਸਾਰੇ ਪਰਿਵਾਰ ਦੇ ਸੁਪਨੇ ਸੀ ਪੈਣਾ ਦੇ ਰਿਹਾਵਾ ਦੇ ਮਾਪਿਓ ਦੇ ਵੀ ਪਰ ਉਹ ਸੁੰਦਰ ਜੰਗਲਾਂ ਚ ਵੀ ਤੁਰਿਆ ਨਹਿਰਾ ਵੀ ਪਾਰ ਕੀਤੀ ਕਿ ਕਿਸ ਤਰ੍ਹਾਂ ਕਿੰਨੇ ਬੰਦੇ ਸੀ ਉੱਥੇ ਸਾਰੀ ਬੰਦੇ ਹੁੰਦੇ ਸੀ ਪੀ ਵੀ 25 ਪਤੀਆਂ ਨੇ ਹੁੰਦੇ ਸੀ ਕਿ ਗੱਡੀ 'ਚ ਬਿਠਾ ਦਿੰਦੇ ਸੀ ਤੇ ਕਿ ਨਦੀਆਂ 'ਚ ਵੀ ਕਿਸ਼ਤੀ ਦੇ 'ਚ ਬਿਠਾ ਦਿੰਦੇ ਸੀ ਜਿੱਥੇ 10 ਬੰਦੇ ਬੈਣੇ ਉੱਥੇ ਉਹਨਾਂ 20 ਬਿਠਾਉਣੇ ਆ ਵੀ ਯਾਨੀ ਕਿ ਪੂਰੇ ਕੁਕੜੀਆਂ ਨੂੰ ਫਸਾਫ ਸਾ ਕੇ ਲਤਕੇ ਲ ਜਾਂਦੇ ਸੀ ਇਹ ਬੜਾ ਔਖਾ ਸੀ ਗੱਡੀਆਂ 'ਚ ਜਾਂਦੇ ਰਸਵਰ ਕੀਤਾ ਵਾ ਤੇ ਨਦੀਆਂ ਪਾਰ ਕੀਤੀਆਂ ਬੜੀਆਂ ਔਖੀਆਂ ਡਰ ਲੱਗਦਾ ਸੀ ਕਿ ਦਿਨ ਕਿਸ਼ਤੀ ਕਿਦੇ ਮੋਦੀ ਨਾ ਹੋ ਜਾਵੇ ਕਿ ਦਿਨ ਉੱਥੇ ਨਾ ਮਰ ਜੇ ਕਿਤੇ ਇੰਨਾ ਲੱਗਦਾ ਨਹੀਂ ਸਾਰਾ ਕੁਝ ਚਲਾ ਗਿਆ ਇੱਕ ਬਾਹਰ ਜਾਂਦੀ ਔੜ ਚ ਆਪਦਾ ਸੁਪਨੇ ਸਰਕਾਰ ਕਰਨ ਦੀ ਵਿੱਚ ਸਾਰਾ ਕੁਝ ਜਿਹੜਾ ਚਲਾ ਗਿਆ ਤੇ ਹੁਣ ਨਵੇਂ ਸਿਰਿਓਂ ਜਿਹੜਾ ਸ਼ੁਰੂ ਕਰਨਾ ਕੋਈ ਹਾਂਜੀ ਕਰਨਾ ਪੈਣਾ ਨਵੇਂ ਸਿਰਿਓਂ ਪੜ ਨਵੇਂ ਸਿਰਿਓਂ ਸ਼ੁਰੂ ਕਰਨਾ ਬੜਾ ਔਖਾ ਵਾ ਕਿਉਂਕਿ ਜਦੋਂ ਘਰ ਸਾਰਾ ਖਾਲੀ ਆ ਸ਼ੁਰੂ ਕਰਨਾ ਬੜਾ ਔਖਾ ਵਾ ਰਿਸਾਬ ਕੋਈ ਖਤਮ ਹੋ ਗਿਆ ਵਾ ਤੇ ਐਮਐਲਏ ਸਾਹਿਬਾਂ 'ਚ ਪਹੁੰਚੇ ਸੀ ਕੀ ਕਹਿਣਾ ਚਾਹੋਗੇ ਹਾਂਜੀ ਐਮਐਲਏ ਸਾਹਿਬ ਨੇ ਸਾਨੂੰ ਪ੍ਰੀ ਮਦਰ ਕੀਤੀ ਵੀ ਅੱਡੇ ਆਪੇ ਪੈਸੇ ਦਿਵਾਵਾਂਗੇ ਸਰਕਾਰ ਤੋਂ ਵੀ ਮੰਗ ਕਰਦੇ ਆ ਇਹ ਆਪਾਂ ਪਹਿਲੇ ਹੀ ਗੱਲ ਤਾਂ ਆਪਾਂ ਏਜੰਟਾਂ ਨੂੰ ਤੁਹਾਨੂੰ ਸਾਰੇ ਪੈਸੇ ਦਿਵਾਵਾਂਗੇ ਪੂਰੀ ਸਖਤ ਕਰਵਈ ਕਰਾਂਗੇ ਏਜੰਟ ਤੇ ਕਿਸੰਦਰ ਤੁਹਾਡੇ ਪਿਤਾ ਦੇ ਹੰਝੂ ਨਹੀਂ ਰੁਕ ਰਹੇ ਮਾਤਾ ਦੇ ਹੰਝੂ ਨਹੀਂ ਰੁਕ ਰਹੇ ਵੀ ਸਾਰਾ ਕੁਝ ਜਿਹੜਾ ਹਾਂਜੀ ਉਹ ਸਾਰਾ ਕੁਝ ਮੇਰੇ ਇਥੇ ਰਿਪੋਰਟ ਹੋਣ ਦੇ ਨਾਲ ਹੀ ਉਹਨਾਂ ਨੂੰ ਦੋਕਾ ਕੀਤਾ ਆਰ ਕੇ ਨਹੀਂ ਹੰਝੂ ਰੁਕ ਰਹੇ ਉਹਨਾਂ ਦੇ ਬਹੁਤ ਬੁਰੀ ਹਾਲਤ ਆ ਕੀ ਅਪੀਲ ਕਰਾਂਗੇ ਸਰਕਾਰ ਨੂੰ ਸਰਕਾਰ ਨੂੰ ਅਸੀਂ ਅਪੀਲ ਕਰਦੇ ਵੀ ਏਜੰਟਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਤੇ ਸਾਡੇ ਪੈਸੇ ਦਿਵਾਏ ਜਾਣ ਉਹਨਾਂ ਤੋਂ ਅਸੀਂ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਜੀ ਆਏ ਪੂਰੀ ਜਿਹੜੀ ਐਮਐਲਏ ਸਾਹਿਬ ਉਹ ਇੱਥੇ ਪਰਿਵਾਰ ਨਾਲ ਦੁੱਖ ਸਾਂਝਾ ਕਰਕੇ ਗਏ ਨੇ ਜਦੋਂ ਦਾ ਪਤਾ ਲੱਗਿਆ ਕੱਲ ਵੀ ਉਹਨਾਂ ਨੇ ਫੋਨ ਤੇ ਪਰਿਵਾਰ ਨਾਲ ਗੱਲਬਾਤ ਕੀਤੀ ਹੌਸਲਾ ਦਿੱਤਾ ਪਰਿਵਾਰ ਨੂੰ ਫੋਨ ਤੇ ਲਗਾਤਾਰ ਐਮਐਲਏ ਸਾਹਿਬ ਟੱਚ 'ਚ ਸੀਗੇ ਪਰਿਵਾਰ ਦੇ ਤੇ ਅੱਜ ਉਹ ਆ ਕੇ ਇੱਥੇ ਉਹਨਾਂ ਨੇ ਸਾਰੀ ਇਹਨਾਂ ਤੋਂ ਕਹਾਣੀ ਪੁੱਛੀ ਵੀ ਕਿਵੇਂ-ਕਿਵੇਂ ਇਹਨਾਂ ਨਾਲ ਹੋਇਆ ਕਿਸ ਤਰੀਕੇ ਨਾਲ ਇਹਨੂੰ ਏਜੰਟਾਂ ਵੱਲੋਂ ਧੋਖੇ 'ਚ ਰੱਖ ਕੇ ਮੁੰਡੇ ਨੂੰ ਕਿਆ ਗਿਆ ਸੀ ਕਿ ਤੁਹਾਨੂੰ ਸਿੱਧਾ ਬਾਇਰ ਜਿਹੜਾ ਹੈ ਅਮਰੀਕਾ ਚ ਲਾਵਾਂਗੇ ਉੱਥੇ ਕੰਮ ਦੀ ਗਾਰੰਟੀ ਵੀ ਚੱਕੀ ਸੀ ਤੋ ਸੋ ਇੱਕ ਸੁਧਾਰਨ ਪਰਿਵਾਰ ਸੀ ਥੋੜਾ ਦੋ ਭੈਣਾਂ ਨੇ ਜਸਵਿੰਦਰ ਦੀਆਂ ਤਿੰਨ ਦੋ ਹੋਰ ਭਰਾ ਨੇ ਇਹਦੇ ਤੋਂ ਛੋਟੇ ਨੇ ਤੋ ਸੋ ਪਰਿਵਾਰ ਨੂੰ ਇਹ ਸੀ ਕਿ ਇੱਕ ਮੁੰਡਾ ਸਾਡਾ ਇੱਥੋਂ ਅਮਰੀਕਾ ਜਾ ਕੇ ਸੈੱਟ ਹੋ ਜੇ ਤੇ ਬਾਕੀ ਜਿਹੜੇ ਬੱਚਿਆਂ ਦਾ ਜਿਹੜਾ ਉਹਨਾਂ ਦਾ ਵੀ ਭਵਿੱਖ ਸਹੀ ਹੋ ਜਾਵੇ ਪਰ ਉਸ ਦੇ ਲਈ ਇਹਨਾਂ ਨੇ 2 ਮਹੀਨੇ ਪਹਿਲਾਂ ਲਗਭਗ ਬਾਈ ਰਿਕਾਰਡ ਅਵਰ ਦਾ 1.5 ਕਿੱਲਾ ਜ਼ਮੀਨ ਜਿਹੜੀ ਪਿਤਾ ਪੁਰਖੀ ਦਾਦੇ ਪੁਰਖੀ ਜ਼ਮੀਨ ਸੀ ਸਾਹਮਣੇ ਰੱਖੀ ਸੀ ਬਜ਼ੁਰਗਾਂ ਨੇ ਉਹਨੂੰ ਖੜੇ ਪੈਰ ਘੱਟ ਰੇਟ ਤੇ ਵੇਚਿਆ ਵੇਚਣ ਤੋਂ ਬਾਅਦ ਏਜੰਟ ਦੇ ਪੈਸੇ ਦਿੱਤੇ ਫੇਰ ਉਹ ਪੈਸਿਆਂ ਨਾਲ ਵੀ ਏਜੰਟਾਂ ਦਾ ਢੱਡ ਨਹੀਂ ਭਰਿਆ ਉਹਨਾਂ ਨੇ ਜਦੋਂ ਉੱਥੇ ਬੱਚੇ ਨੂੰ ਰਾਹ ਚ ਹੋਰ ਹੀ ਦੇਛਾਂ ਦੇ ਵਿੱਚ ਦੀ ਘਮਾਫਰਾ ਕੇ ਜਦੋਂ ਮੈਕਸੀਕੋ ਦੇ ਕੋਲ ਜਾ ਕੇ ਉੱਥੇ ਇਹਨੂੰ ਛੱਡਿਆ ਤੈਨੂੰ ਕਹਿੰਦੇ ਵੀ ਅੱਗੇ ਤੁਹਾਨੂੰ ਫੇਰ ਭੇਜਾਂਗੇ ਪਹਿਲਾਂ ਤੁਹਾਨੂੰ ਹੋਰ ਪੈਸੇ ਦਿਓ ਫਿਰ ਜਿਹੜਾ ਸ ਆਪਾਂ ਘਰ 'ਚ ਖੜੇ ਆ ਇਹ ਘਰ ਸਾਡੇ ਕਿਸੇ ਪਿੰਡ ਦੇ ਵਿਅਕਤੀ ਕੋਲੇ ਗਹਿਣੇ ਰੱਖ ਕੇ ਇਸ ਪਰਿਵਾਰ ਨੇ 5-6 ਲੱਖ ਦਾ ਹੋਰ ਅਰੇਂਜਮੈਂਟ ਕਰਕੇ ਪਿੱਛੇ ਪੈਸੇ ਜਿਹੜੇ ਏਜੰਟਰ ਨੂੰ ਪਾਏ ਫਿਰ ਉਹਨਾਂ ਨੇ ਇਹਨੂੰ ਬਾਰਡਰ ਟਪਾਇਆ ਪਿਛਲੀ 27 ਜਨਵਰੀ ਨੂੰ ਬਾਰਡਰ ਟਪਾਉਣ ਤੋਂ ਬਾਅਦ ਇਹਨੂੰ ਬੱਚੇ ਨੂੰ ਉੱਥੇ ਹੀ ਨਾਲ ਹੀ ਪੁਲਿਸ ਨੇ ਫੜ ਲਿਆ ਇਹਨਾਂ ਨੂੰ ਜਾ ਕੇ ਉੱਥੇ ਕੈਂਪ ਚ ਰੱਖਿਆ ਕੈਂਪ ਚ ਵੀ ਇਹਨਾਂ ਨੂੰ ਤਸੀਹੇ ਦਿੱਤੇ ਗਏ ਨੰਗੇ ਸਿਰ ਸਾਰਾ ਲੋਅਰ ਟੀ-ਸ਼ਰਟ ਦੇ ਵਿੱਚ ਠੰਡੀਆਂ ਹਵਾਵਾਂ ਉੱਤੇ ਛੱਡਦੇ ਰਹੇ ਇਹਨਾਂ ਦੇ ਪੂਰੇ ਜਨੇ ਜਸਵਿੰਦਰ ਨੇ ਦੱਸਿਆ ਲੂਕਾਂ ਡਾ ਖੜਾ ਹੁੰਦਾ ਰੂਹ ਅੰਦਰੋਂ ਮਾਨ ਭਰਦਾ ਵੀ ਇਹਨੇ ਤਸੀਹੇ ਝੱਲ ਕੇ ਫਿਰ 15-20 ਦਿਨ ਕੈਂਪ ਤੋਂ 18-20 ਦਿਨ ਕੈਂਪ ਚ ਰਹਿ ਕੇ ਇਹਨੂੰ ਵਾਪਸ ਕਰਕੇ ਅਮਰੀਕਾ ਦੀ ਸਰਕਾਰ ਨੇ ਪੰਜਾਬ ਅੰਮ੍ਰਿਤਸਰ ਪਰਸੋਂ ਰਾਤ ਨੂੰ ਫਲਾਈਟ ਰਾਹੀਂ ਭੇਜਿਆ ਆਉਂਦਿਆ ਹੋਇਆ ਰਸਤੇ ਵਿੱਚ ਵੀ ਇਹਨਾਂ ਨਾਲ ਅਨਮਨੁੱਖੀ ਵਿਵਹਾਰ ਕੀਤਾ ਗਿਆ ਕੈਦੀਆਂ ਵਾਲਾ ਵਿਵਹਾਰ ਇਹਨਾਂ ਨਾਲ ਕੀਤਾ ਗਿਆ ਹੱਥ ਪੈਰ ਬੰਨ੍ਹ ਕੇ ਲੱਕ ਨੂੰ ਸੰਗਲ ਲਾ ਕੇ ਬਿਨਾਂ ਕੁਝ ਖਾਣਾ ਪੀਣਾ ਚੰਗਾ ਦੇ ਕੇ ਕੁਰਕਰੇ ਵਗੈਰਾ ਦੇ ਕੇ ਇਹਨਾਂ ਨੂੰ 3 ਦਿਨ ਜਹਾਜ਼ ਦੇ ਵਿੱਚ ਸਫ਼ਰ ਕਰਾਇਆ ਤੇ ਬਹੁਤ ਮਾੜੇ ਹਾਲਾਤ ਨੇ ਜਿਹੜੀ ਇਹਨੇ ਕਹਾਣੀ ਸੁਚੇ ਦੱਸੀ ਹੈ ਵੀ ਕਿਸੇ ਇਹੋ ਜੇ ਕਹਾਣੀ ਸੁਣ ਕੇ ਕਿਸੇ ਹੋਰ ਵਿਅਕਤੀ ਦਾ ਸਹੀ ਇੱਕ ਨੰਬਰ 'ਚ ਵੀ ਕਿਤੇ ਬਾਹਰ ਜਾਣ ਨੂੰ ਜੀ ਨਹੀਂ ਕਰੂਗਾ ਕਿਉਂਕਿ ਇਹਨੇ ਤਸੀਹੇ ਬੱਚਾ ਚਲ ਕੇ ਫਿਰ ਵਾਪਸ ਜਿੰਦਾ ਪਤਾ ਨਹੀਂ ਕਿਵੇਂ ਆਇਆ ਰੱਬ ਨੇ ਕਿਰਪਾ ਕੀਤੀ ਆ ਪਰ ਇਹਨਾਂ ਦਾ ਜਿਹੜਾ ਸਾਰਾ ਕੁਝ ਘਰ ਜ਼ਮੀਨ ਸਾਰਾ ਕੁਝ ਵਿਕ ਗਿਆ ਪਰਿਵਾਰ ਦਾ ਬਿਲਕੁਲ ਜਿਹੜਾ ਖਾਤਮਾ ਕਰਤਾ ਇਹਨਾਂ ਝੰਡਾ ਨੇ ਤੇ ਅਸੀਂ ਇਹੀ ਐਮਐਲ ਸਰ ਭਰੋਸਾ ਦੇ ਕੇ ਗਏ ਆ ਹਰ ਹਾਲਤ ਜਿਸ ਤਰ੍ਹਾਂ ਦੀ ਵੀ ਪਰਿਵਾਰ ਸਾਡੇ ਤੋਂ ਮਦਦ ਚਾਹੇਗਾ ਅਸੀਂ ਪਰਿਵਾਰ ਦੇ ਨਾਲ ਆ ਅਸੀਂ ਪੂਰੀ ਆਪਦੀ ਵਾਹ ਲਾਵਾਂਗੇ ਕਿ ਇਹਨਾਂ ਦਾ ਇੱਕ ਇੱਕ ਰੁਪਈਆ ਜਿਹੜਾ ਉਹਨਾਂ ਝਾਂਟਾ ਤੋਂ ਵਾਪਸ ਕਰਵਾਈਏ ਤਾਂ ਕਿ ਜਿਹੜਾ ਪਰਿਵਾਰ ਆਪਦਾ ਫੇਰ ਮਾੜਾ-ਮੋਟਾ ਜਿਹੜਾ ਗੁਜ਼ਾਰਾ ਚੱਲ ਸਕੇ ਨਹੀਂ ਤਾਂ ਇਹਨਾਂ ਦਾ ਗੁਜ਼ਾਰਾ ਬਹੁਤ ਔਖਾ ਕਿਉਂਕਿ ਜ਼ਮੀਨ ਵੀ ਵਿਕ ਗਈ ਘਰ ਵੀ ਗਏ ਨੇ ਤੇ ਜਿਹੜਾ ਮਾਲ ਡੰਗਰ ਸੀ ਉਹ ਵੀ ਵੇਚਤਾ ਸਾਰਾ ਕੁਝ ਵੇਚ-ਵਟ ਕੇ ਪੂੰਜੀ ਇਹਨਾਂ ਨੇ ਲਾ ਕੇ ਅਮਰੀਕਾ ਭੇਜਿਆ ਤੇ ਉਹ ਮੁੰਡਾ ਵੀ ਮੁੜ ਆਇਆ ਸੋ ਅਸੀਂ ਹਰ ਸੰਭਵ ਇਹਨਾਂ ਦੇ ਨਾਲ ਆ ਅਸੀਂ ਬਿਨਾ ਕਿਸੇ ਸੰਘੇਜ ਤੋਂ ਜੋ ਵੀ ਪਰਿਵਾਰ ਕਹੂਗਾ ਉਥੇ ਅਸੀਂ ਇਹਨਾਂ ਦੇ ਹਰ ਪਲ ਨਾਲ ਖੜਾਂਗੇ ਮੇਰੇ ਹਲਕੇ ਦੇ ਪਿੰਡ ਪੰਡੋਰੀ ਰਾਇਆਂ ਦਾ ਜਿਹੜਾ ਨੌਜਵਾਨ ਜਿਹੜਾ ਕਿ ਮਹਿਜ ਅਜੇ 2 ਮਹੀਨੇ ਨੇ ਹੋਏ ਸੀਗੇ ਯੂ ਐਸ ਏ ਗਿਆ ਸੀਗਾ ਤੇ ਯੂ ਐਸ ਏ ਤੋਂ ਇਹਨੂੰ ਡਿਪੋਰਟ ਕਰਕੇ ਜਿਹੜਾ ਹੈਗਾ ਵਾਪਸ ਪਿੰਡ ਭੇਜ ਦਿੱਤਾ ਗਿਆ ਅੱਜ ਮੈਂ ਘਰੇ ਆਇਆ ਵੀਰ ਦੇ ਫਾਦਰ ਸਾਹਿਬ ਸਾਧਗਦੀਪ ਸਿੰਘ ਅੱਜ ਸਾਰਾ ਪਿੰਡ ਇੱਥੇ ਇਕੱਠਾ ਹੋਇਆ ਤੇ ਸਾਰੀ ਗੱਲਬਾਤ ਸੁਣੀ ਹੈ ਕਿ ਕਿਵੇਂ-ਕਿਵੇਂ ਕੀ-ਕੀ ਕੁਸ਼ ਇਹਦੇ ਨਾਲ ਵਾਪਰੀ ਹੈ ਕੀ-ਕੀ ਕੁਸ਼ ਹੋਇਆ ਇੱਥੋਂ ਜਦੋਂ ਜਹਾਜ ਚੜਿਆ ਸ਼ੇਨਗਨ ਵੀਜ਼ਾ ਲੈ ਕੇ ਬਾਅਦ ਦੇ ਵਿੱਚ ਹੌਲੀ-ਹੌਲੀ ਹੁੰਦਾ ਹੋਇਆ ਮੈਕਸੀਕੋ ਮੈਕਸੀਕੋ ਤੋਂ ਬਾਰਡਰ ਕ੍ਰੋਸ ਕਰਕੇ ਕੈਂਪ ਦੇ ਵਿੱਚ ਗਿਆ ਕੈਂਪ ਦੇ ਵਿੱਚ ਕਿਸ ਤਰ੍ਹਾਂ ਅਨਮਨੁੱਖੀ ਵਿਹਾਰ ਇਹਨਾਂ ਨੇ ਕੀਤਾ ਗਿਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਕੈਂਪ ਤੋਂ ਹੀ ਸਿੱਧਾ ਜਾਜਾਂ ਦੇ ਵਿੱਚ ਲੱਦ ਕੇ ਜਿਹੜਾ ਹੈਗਾ ਵਾਪਸ ਕੀਤਾ ਗਿਆ ਕਹਾਣੀ ਸੁਣ ਕੇ ਲੋਕੰਡੇ ਖੜੇ ਹੋ ਗਏ ਕਿ ਜਿਹੜੇ ਇਹ ਹਾਲਾਤ ਨੇ ਵੇਖੋ ਇਹ ਅਣਮਨੁੱਖੀ ਜਿਵੇਂ ਕਹਾਂ ਵੀ ਤਸੀਹੇ ਆ ਤਾਂ ਉਹੋ ਆ ਮੈਂ ਹਰਾਣਾ ਉਹਨਾਂ ਦੇਸ਼ਾਂ ਦੇ ਉਹਨਾਂ ਕੰਟਰੀਆਂ ਦੇ ਜਿਹੜੇ ਕਿ ਇਹਨਾਂ ਨੌਜਵਾਨਾਂ ਨੂੰ ਜਿਹੜੇ ਕਿ ਆਪਦੀ ਰੋਜੀ ਰੋਟੀ ਕਮਾਉਣ ਗਏ ਨੇ ਉਹਨਾਂ ਦੇਸ਼ਾਂ ਦੇ ਵਿੱਚ ਜਿਹੜੇ ਆਉਂਦੀਆਂ ਜ਼ਮੀਨਾਂ ਵੇਚ ਕੇ ਡੇਢ ਕਿੱਲਾ ਜ਼ਮੀਨ ਸੀ ਸਿਰਫ ਡੇਢ ਕਿੱਲਾ ਜ਼ਮੀਨ ਵੇਚੀ ਵੀ ਅੱਧੇ ਰੇਟ ਤੇ ਕਿਉਂਕਿ ਏਜੰਟ ਨੇ ਪੈਸੇ ਮੰਗ ਲਏ ਕਿ ਇੰਨੇ ਪੈਸੇ ਹੁਣੇ ਰੱਖੋ ਤੇ ਤੁਹਾਡਾ ਮੁੰਡਾ ਚੜਾਉਣੇ ਆ ਪਰਿਵਾਰ ਵੱਡਾ ਤਿੰਨ ਮੁੰਡੇ ਆ ਦੋ ਬੇਟੀਆਂ ਬੇਟੀ ਵੱਡੀ ਆ ਕੋਈ ਵੀ ਬੱਚਾ ਵਿਆਹ ਨਹੀਂ ਬੱਚੇ ਸਾਰੇ ਹੀ ਅਨਮੈਰਿਡ ਨੇ ਤੇ ਸੋਚਿਆ ਸੀਗਾ ਬਾਪ ਨੇ ਕਿ ਮੇਰਾ ਇੱਕ ਪੁੱਤ ਜਿਹੜਾ ਹੈਗਾ ਇਹ ਅਮਰੀਕਾ ਪਹੁੰਚ ਜਾ ਤੇ ਜਿਹੜੇ ਹੈਗੇ ਬਾਕੀ ਬੱਚੇ ਵੀ ਸੌਕੇ ਹੋ ਜਾਣਗੇ ਸਾਡਾ ਘਰ ਸੌਕਾ ਹੋ ਜਾ ਪਰ ਅੱਜ ਦਿੜਬਾਰ ਨੂੰ ਹੋਗਾ ਕਿ ਨਾ ਤਾਂ ਉਹ ਜ਼ਮੀਨ ਰਹੀ ਤਾਂ ਜਿੱਥੇ ਆਪਾਂ ਘਰ ਖੜੇ ਆ ਇੱਕ ਘਰ ਵੀ ਨਾ ਹੀ ਕਰ ਰਿਆ ਘਰ ਵੀ ਵੇਚਤਾ ਜ਼ਮੀਨ ਵੀ ਵੇਚਦੀ ਤੇ ਪੁੱਤ ਵੀ ਵਾਪਸ ਆ ਗਿਆ ਖਾਲੀ ਹੱਥ ਸੋ ਮੈਂ ਉਹਨਾਂ ਦੇਸ਼ਾਂ ਨੂੰ ਪੁੱਛਣਾ ਚਾਹਣਾ ਹੈ ਜਿਹੜੇ ਦੇਸ਼ ਨੇ ਇਹਨਾਂ ਨੂੰ ਨੌਜਰਾਂ ਨੂੰ ਬਾਹਰ ਭੇਜਿਆ ਕੀ ਉਹਨਾਂ ਨੂੰ ਉਹਨਾਂ ਦੇਸ਼ਾਂ ਦੇ ਵਿੱਚ ਜਿਹੜੇ ਵੱਡੇ ਵੱਡੇ ਜਿਹੜੇ ਗੈਂਗਸਟਰ ਬੈਠੇ ਨੇ ਜਿਹੜੇ ਉੱਥੋਂ ਬੈਠੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ ਜਿਹੜੇ ਉੱਥੋਂ ਬੈਠੇ ਇੱਥੇ ਫਰੋਤੀਆਂ ਮੰਗਦੇ ਨੇ ਜਿਹੜੇ ਉੱਥੋਂ ਬੈਠੇ ਇੱਥੇ ਫੈਰੀਆਂ ਕਰਾਉਂਦੇ ਨੇ ਜਿਨ੍ਹਾਂ ਦੇ ਨਾਂ ਪੰਜਾਬ ਸਰਕਾਰ ਨੇ ਪਤਾ ਨਹੀਂ ਕਿੰਨੀ ਕੁ ਵਾਰ ਭੇਜੇ ਨੇ ਉਹਨਾਂ ਨੂੰ ਤਾਂ ਕਦੇ ਜਹਾਜ਼ ਚੜਾਇਆ ਨਹੀਂ ਉਹਨਾਂ ਨੂੰ ਤਾਂ ਕਿਤੇ ਇੱਕ ਦਿਨ ਇਹਨਾਂ ਨੇ ਐ ਬੇੜੀਆਂ ਨਹੀਂ ਲਾਈਆਂ ਜਿਵੇਂ ਸਾਡੇ ਨੌਜਵਾਨਾਂ ਦੇ ਪੈਰਾਂ ਦੇ ਵਿੱਚ ਬੇੜੀਆਂ ਲਾ ਕੇ ਹੱਥ ਬੰਨ ਕੇ ਜਹਾਜ਼ਾਂ ਤੋਂ ਲੈ ਕੇ ਆਏ ਨੇ ਸੋ ਮੈਂ ਅੱਜ ਵੀਰ ਦੇ ਘਰ ਆ ਕੇ ਇਹੀ ਹੌਸਲਾ ਦੇਣ ਆਇਆ ਕਿ ਅਸੀਂ ਸਾਰੇ ਸਾਰਾ ਨਗਰ ਸਾਰਾ ਹਲਕਾ ਸਾਰੀ ਸਰਕਾਰ ਤੁਹਾਡੇ ਨਾਲ ਖੜੀ ਆ ਜੋ ਮਾੜਾ ਸਮਾਂ ਸੀ ਬਜ਼ੁਰਗਾਂ ਨੂੰ ਵੀ ਇਹੀ ਹੌਸਲਾ ਦਿੱਤਾ ਵੀ ਚੱਲ ਆਪਣਾ ਪੁੱਤ ਸਹੀ ਸਲਾਮਤ ਘਰੇ ਆ ਗਿਆ ਕੋਸ਼ਿਸ਼ ਕਰਾਂਗੇ ਤੁਹਾਨੂੰ ਪੈਰਾਂ ਤੇ ਖੜਾ ਕਰਨ ਦੀ ਕੋਸ਼ਿਸ਼ ਕਰਾਂਗੇ ਜੋ ਜੋ ਤੁਹਾਡੇ ਨਾਲ ਤਕੇ ਹੋਏ ਆ ਉਹਨਾਂ ਦਾ ਇਨਸਾਫ ਦਵਾਂਗੇ ਅਮਰ ਸਿੰਘ ਮੁੱਖ ਮੰਤਰੀ ਸਾਹਿਬ ਵੀ ਇਸ ਪੱਲੇ ਇਸ ਗੱਲ ਤੋਂ ਲੈ ਕੇ ਹਮਦਰਦੀ ਜਤਾਈ ਹੈ ਜਿਹੜੇ ਵਾਪਸ ਆ ਰਹੇ ਨੇਗੇ ਪੂਰੀ ਤਰ੍ਹਾਂ ਨਾਲ ਜਿਹੜੀ ਮਦਦ ਕੀਤੀ ਜਾਊਗੀ ਏਜੰਟਸ ਤੇ ਵੀ ਜਿਹੜੀ ਇਹ ਕਾਰਵਾਈ ਹੋਊਗੀ ਆ ਬਿਲਕੁਲ ਜੀ ਦੇਖੋ ਇਹ ਜਿਹੜੇ ਏਜੰਟ ਨੇ ਜਿਨ੍ਹਾਂ ਨੇ ਜਿਹੜੇ ਕਹਿੰਦੇ ਕੋਸ਼ਰੇ ਤੇ ਕਰਦੇ ਕੁਛ ਨਹੀਂ ਮੈਂ ਨੌਜਵਾਨ ਵੀਰ ਨੂੰ ਹੀ ਪੁੱਛਿਆ ਇਹ ਕਹਿੰਦੇ ਜੀ ਸਾਨੂੰ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਤੁਹਾਨੂੰ ਜਹਾਜ਼ ਤੇ ਲੈ ਕੇ ਜਾਵਾਂਗੇ ਆਈ ਥਿੰਕ 45 50 ਲੱਖ ਰੁਪਏ 49 47 47 ਸਾਢੇ ਸਾਢੇ 44 ਲੱਖ ਰੁਪਏ ਲਿਆ ਤੇ ਅੱਗੇ ਜਾ ਕੇ ਫੇਰ ਸੋ ਇਹਨਾਂ ਤੇ ਵੀ ਜਿਹੜੀ ਹੈਗੀ ਇਹਨਾਂ ਨੂੰ ਨੱਥ ਪਾਉਣ ਦੀ ਜਿਹੜੀ ਹੈਗੀ ਆ ਉਹ ਵਸੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਜਿਸ ਦਿਨ ਪਹਿਲਾ ਜਹਾਜ਼ ਆਇਆ ਸੀ ਉਸ ਦਿਨ ਵੀ ਕਾਫੀ ਜਿਹੜੇ ਸੀਗੇ ਇਹ ਏਜੰਟ ਸੀਗੇ ਇਹਨਾਂ ਤੇ ਐਫਆਈਆ ਹੋਈਆਂ ਨੇ ਹੁਣ ਵੀ ਜਿਹੜੇ ਜਿਹੜੇ ਦੋਸ਼ੀ ਹੋਣਗੇ ਉਹਨਾਂ ਤੇ ਕਾਰਵਾਈ ਹੋਊਗੀ ਉਹਨਾਂ ਤੇ ਜਾਂ ਤਾਂ ਪੈਸੇ ਵਾਪਸ ਕਰਦਣ ਨਹੀਂ ਤਾਂ ਫਿਰ ਉਹਨਾਂ ਤੇ ਕਾਰਵਾਈ ਹੋਊਗੀ ਸਰ ਨੰਗੇ ਸਿਰ ਜਿਹੜਾ ਉਥੋਂ ਲੈ ਕੇ ਆਏ ਆ ਤਿੰਨ ਦਿਨ ਜਹਾਜ਼ ਚ ਰਹੇ ਆ ਇਹ ਵੀ ਬੜਾ ਇੱਕ ਤਰ੍ਹਾਂ ਦੀ ਕਹਿ ਸਕਦੇ ਆ ਕਿ ਪੰਜਾਬ ਦੇ ਨੌਜਵਾਨਾਂ ਨੂੰ ਬਿਨਾ ਦਸਤਾਰ ਤੋਂ 에ਅਰਪੋਰਟ ਦੇ ਉਤਾਰਿਆ ਗਿਆ ਦੇਖੋ ਉਹਨਾਂ ਨੂੰ ਸਿੱਖੀ ਦਾ ਕਾਦਾ ਉਹਨਾਂ ਤਰਸ ਆਪਣੇ ਤੇ ਉਹ ਤਾਂ ਉਹਨਾਂ ਨੇ ਉੱਥੇ ਵੀ ਇਹਨਾਂ ਨੂੰ ਬਿਲਕੁਲੀ ਇੰਨੀ ਠੰਡੇ ਮੁਲਕ ਦੇ ਵਿੱਚ ਮੈਨੂੰ ਦੱਸਿਆ ਨੌਜਵਾਨ ਨੇ ਸਿਰਫ ਇੱਕ ਟੀ-ਸ਼ਰਟ ਤੇ ਲੋਰ ਦੇ ਵਿੱਚ ਰੱਖਿਆ ਤੇ ਉੱਪਰੋਂ ਪੱਕਾ ਛੱਡ ਕੇ ਤੇ ਏਸੀ ਚਲਾ ਕੇ ਸੋ ਇਹਨੇ ਠੰਡ ਦੇ ਵਿੱਚ ਕਿਉਂਕਿ ਉਹਨਾਂ ਨੂੰ ਇਹ ਸੀਗਾ ਵੀ ਇਹ ਜਿਹੜੇ ਹੈਗੇ ਬਿਲਕੁਲ ਸੁੰਨ ਹੋ ਜਾਣ ਇਹ ਕੰਮ ਕਰਨ ਦੇ ਲਾਇਕ ਨਾ ਰਹਿਣ ਤੇ ਜੋ ਜਹਾਜ਼ ਦੇ ਵਿੱਚ ਵੀ ਲੈ ਕੇ ਆਏ ਆ ਤਿੰਨ ਦਿਨ ਭੁੱਖਣ ਭਾਣੇ ਆਏ ਨੇ ਬੀੜੀਆਂ ਨਾਲ ਬੰਨ ਕੇ ਲੈ ਕੇ ਆਏ ਆ ਕਿਤੇ ਜੇ ਕਿਸੇ ਨੇ ਵਾਸ਼ਰੂਮ ਜਾਣਾ ਹੁੰਦਾ ਸੀ ਤੇ ਇੱਕ ਹੱਥ ਖੋਲਦੇ ਸੀ ਸੋ ਪੂਰਾ ਇਹ ਅਸੀਂ ਯੂਨੋ ਦੇ ਵਿੱਚ ਵੀ ਮਸਲਾਂ ਲੈ ਕੇ ਜਾਵਾਂਗੇ ਇਹ ਜਿਹੜੇ ਮਨੁੱਖੀ ਅਧਿਕਾਰ ਨੇ ਉਹਨਾਂ ਦੀ ਵੀ ਜਿਹੜੀ ਹੈਗੀ ਆ ਇਹ ਪੂਰੀ ਜਿਹੜੀ ਸਾਡੇ ਨਾਲ ਜਿਹੜਾ ਗਲਤ ਤੱਕਾ ਹੋਇਆ ਸੋ ਅਸੀਂ ਹਰ ਇੱਕ ਚੀਜ਼ ਦੀ ਇਹ ਆਵਾਜ਼ ਚੱਕਾਂਗੇ ਐਮਐਲ ਸਾਹਿਬ ਕਈ ਜਿਹੜੇ ਏਜੰਟਾਂ ਵੱਲੋਂ ਅੱਡੇ-ਅੱਡੇ ਪੈਸੇ ਖਾਤਿਆਂ 'ਚ ਪਵਾਏ ਗਏ ਆ ਅੱਡੇ-ਅੱਡੇ ਬਾਈਹੈਂਡ ਲੈ ਗਏ ਆ ਕਿ ਜਿਹੜੇ ਖਾਤਿਆਂ ਵਾਲੇ ਦਿੱਤੇ ਜਾਣਗੇ ਦੂਜੇ ਲੱਗਦਾ ਨਹੀਂ ਕਿ ਉਹਦੇ 'ਚ ਵੀ ਕਰ ਸਕਦੇ ਨਹੀਂ ਇੱਕ ਇੱਕ ਰੁਪਇਆ ਵਾਪਸ ਕਰਾਵਾਂਗੇ ਕੋਈ ਖਾਤੇ ਖੁੱਤਿਆਂ ਦਾ ਕੁਛ ਨਹੀਂ ਦੇਖੋ ਇਹਨਾਂ ਕੋਲ ਤਾਂ ਸਬੂਤ ਹੈਗੇ ਆ ਨਾ ਅਗਲਾ ਨੇ ਤਾਂ ਜ਼ਮੀਨਾਂ ਵੇਚੀਆਂ ਨੇ ਅਗਲਾ ਨੇ ਘਰ ਵੇਚੇ ਆ ਇਹਨਾਂ ਨੂੰ ਜ਼ਮੀਨ ਵੇਚਣ ਦੀ ਕੀ ਲੋੜ ਸੀ ਇਹਨਾਂ ਨੂੰ ਘਰ ਵੇਚਣ ਦੀ ਕੀ ਲੋੜ ਸੀ ਕੌਣ ਜ਼ਮੀਨੇ ਵੇਚਦਾ ਕਿੰਨੀਆਂ ਪੁਸ਼ਤਾ ਤੋਂ ਜਿਹੜੀ ਉਹ ਜ਼ਮੀਨ ਮੈਂ ਪੁੱਛੀ ਆ ਕਹਿੰਦੇ ਸਾਡੇ ਦਾਦੇ ਪਰ ਦਾਦੇ ਤੋਂ ਕਿੰਨੇ ਚਿਰ ਦੀ ਵਿਚਾਰਾ ਜ਼ਮੀਨ ਕਦੇ ਕੁਝ ਵੇਚਦਾ ਆਪਦੀ ਵਿਚਦਾਦਾ ਉਦੋਂ ਹੀ ਆ ਵੀ ਜਦੋਂ ਕਿਤੇ ਆਉਣ ਵਾਲਾ ਪਿੱਖ ਦਿਖਦਾ ਹੋਵੇ ਵੇਖ ਲੈਣ ਨੂੰ ਵੀ ਇੱਥੇ ਮੇਰਾ ਬੱਚਾ ਚੱਲੇ ਆ ਤੇ ਸ਼ਾਇਦ ਮੇਰਾ ਪਿੱਖ ਬਣ ਜਾਊ